ਬਾਈ ਚੁੰਝ ਜੀ ਨਾ ਲਾਈ ਪਿੱਛੋਂ ਦੋ ਕੁ ਮਿੰਟ ਚੰਗਾ। ਸਿੱਧੀ ਜੀ ਗੱਲ ਆ, ਤੂੰ ਦੋ ਮਿੰਟ ਕਹਿਣਾ, ਸਾਡਾ ਚਾਰ ਘੰਟੇ ਦਾ ਰਾਹ ਰਾਹ ਹੈ। ਪਹਿਲਾਂ ਤਾਂ ਭਾਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਭਾਈ ਅਸੀਂ ਤਾਂ ਮਾਝੇ 'ਚ ਪੰਦਰਵੀਂ ਸੋਲ੍ਹਵੀਂ ਵਾਰ ਆ ਗਏ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਵੇਲੇ ਆਉਂਦੇ ਰਹੇ ਆ, ਤੇ ਹੁਣ ਭਾਈ ਮਨਦੀਪ ਬਾਰੇ ਸੰਦੀਪ ਸਿੰਘ ਸਣੀ ਤੇ ਵੀਰ ਦੇ ਹੱਕ 'ਚ ਹੱਕ ਬਣਦਾ ਭਾਈ ਤੁਹਾਡਾ ਵੋਟਾਂ ਪਾਉਣ ਦਾ, ਕਿਉਂਕਿ ਤੁਹਾਨੂੰ ਮੌਕਾ ਮਿਲਿਆ। ਮੌਕਾ ਕਾਹਦਾ ਮਿਲਿਆ? ਕਰਜ਼ ਤਾਰਨ ਦਾ, ਯੋਧਿਆਂ ਦਾ ਕਰ। ਹੁਣ ਯਾਰ ਮੈਂ ਨਾ ਖਰੀਆਂ ਜਿਹੀਆਂ ਗੱਲਾਂ ਕਰੂੰਗਾ, ਸੱਚੀਆਂ ਜੀਆਂ, ਉਹ ਆਪਦੇ ਤੇ ਮੇਰੇ ਤੇ ਵੀ ਲੱਗ ਸਕਦੀਆਂ ਨੇ, ਬਗਾਨਿਆਂ ਤੇ ਵੀ ਲੱਗਣਗੀਆਂ। ਹੁਣ ਬਾ ਉਹ ਪਤਾ ਕੀ ਕਹਿੰਦੇ ਨੇ, ਮੈਂ ਦੇਖਦਾ ਪੱਤਰਕਾਰ ਜਾਂ ਲੀਡਰ ਕੁੱਤੇ ਵਾਂਗੂ ਭੌਂਕਦੇ ਨੇ ਇਹਨਾਂ ਨੂੰ ਚੜੀ ਲੱਥੀ ਦੀ ਕੋਈ। ਜਿਹੜੇ ਮੈਂ ਉਹਨਾਂ ਲੀਡਰ ਨੂੰ ਕਹਿੰਦਾ ਆਪਣੇ ਤੇ ਰਾਜ ਭਾ ਭੋਗਿਆ। ਹੁਣ ਆ ਸਰਬਜੀਤ ਸਿੰਘ ਖਾਲਸਾ, ਚਲੋ ਸਾਡਾ, ਅਸੀਂ ਉਹਨੂੰ ਕੁਝ ਵੀ ਕਹੀਏ ਯਾਰ, ਸਾਡਾ ਆਪਦਾ। ਹੁਣ ਇਹਨਾਂ ਨੂੰ ਕਹਿਣਗੇ ਬੋਲਦਾ ਨਹੀਂ, ਬੋਲਦਾ ਨਹੀਂ ਬੋਲਦਾ, ਇਹਦਾ ਬਾਪੂ ਬੋਲਿਆ ਹੋਇਆ, ਕੱਲ ਤੱਕ ਚੀਕਾਂ ਪਈ ਜਾਂਦੀਆਂ ਨੇ। ਹੁਣ ਫਿਰ ਮਾਤਾ ਬਿਮਲ ਕੌਰ ਦਾ ਥੱਪੜ ਅੱਜ ਤੱਕ ਬੋਲਦਾ, ਹੁਣ ਫਿਰ ਉਹ ਉਲਟ ਹੋ ਜਾਂਦਾ ਕੰਮ ਕਿਹਾ ਹਨਾ, ਉਹ ਮਾਰਿਆ ਇੱਥੇ, ਉਹ ਅੱਜ ਤੱਕ ਬੋਲਦਾ। ਫਿਰ ਇਹ ਕਹਿ ਦਿੰਦੇ ਨੇ, ਮੈਂ ਇੱਕ ਪੱਤਰਕਾਰ ਵੀਰ ਤੇ ਸਾਡੇ ਕੁਛ ਕੁ ਕਹਿ ਦਿੰਦੇ ਨੇ, ਹੁਣ ਤੁਸੀਂ ਕਾਤਲਾਂ ਨੂੰ ਵੋਟ ਇੱਕ ਕਤਲ ਕਰਨਾ ਜ਼ਰੂਰੀ ਹੋ ਗਿਆ। ਉਹ ਭਾਈ ਤੁਸੀਂ ਇਹ ਗੱਲ ਪੜ੍ਹੇ ਲਿਖੇ ਹੋ, ਤੁਸੀਂ ਪੱਤਰਕਾਰ ਹੋ, ਅਸੀਂ ਘੱਟ ਪੜ੍ਹੇ ਲਿਖੇ ਆ, ਗੱਲ ਕਰ ਸਾਡੀ ਖੋਜ ਹੈ। ਤੁਸੀਂ ਇਹ ਸਵਾਲ ਵੱਡੀਆਂ ਪਾਰਟੀਆਂ ਨੂੰ ਕਿਉਂ ਨਹੀਂ ਕਰਦੇ? ਅਸੀਂ ਤਾਂ ਕਾਤਲ, ਸਾਡੀ ਸਿੱਖ ਕੌਮ ਦਾ ਕਤਲ ਕਿਹਨੂੰ ਕਰਦੀ ਆ? ਸੂਬਾ ਸਰਹੰਦ ਨੂੰ। ਸੂਬਾ ਸਰਹੰਦ ਕੌਣ ਸੀ? ਇਨੋਸੈਂਟ ਪਰਸਨ ਦਾ ਕਾਤਲ, ਮਾੜਾ ਬੰਦਾ, ਅਸੀਂ ਤਾਂ ਉਹਨੂੰ ਮਾਰਿਆ ਜੋ ਸਮਾਜ ਤੇ ਕਲੰਕ ਸੀ। ਤੇ ਤੁਸੀਂ ਲੱਖਾਂ ਕਰੋੜਾਂ ਲੋਕ ਮਾਰੇ ਨੇ ਬੇਦੋਸ਼ੇ ਦਿੱਲੀ 'ਚ, ਤੇ ਜਗਦੀਸ਼ ਟਾਈਟਲਰ ਕੌਣ ਹੋ ਗਿਆ? ਸੱਜਣ ਕੁਮਾਰ ਕੌਣ ਹੈ? ਪ੍ਰਗਿਆ ਦੇਵੀ ਇਹਨਾਂ ਦੀ ਸੰਤ ਸਮਾਜ ਦੀ ਜੋ ਪ੍ਰਗਿਆ ਪ੍ਰਗਿਆ ਦੇਵੀ ਲਾਈ ਆ, ਉਹ ਕੌਣ ਹੈ? ਉਹਨਾਂ ਨੇ ਤਾਂ ਬੇਦੋਸ਼ੇ ਲੋਕ ਮਾਰੇ ਨਾ। ਅਸੀਂ ਤਾਂ ਗੰਦਗੀ ਪੂੰਝੀ ਆ, ਗੰਦਗੀ ਸਾਫ਼ ਕਰੀਏ ਤੇ ਸਾਨੂੰ ਮਾਣ ਹੈ ਸਾਡੇ ਯੋਧਿਆਂ ਤੇ, ਤੇ ਰਹੂਗਾ ਵੀ। ਇਹ ਉਹਨਾਂ ਵੀਰਾਂ ਨੂੰ ਬੇਨਤੀ ਹੈ ਜੋ ਇਹੋ ਜਿਹੇ ਸਵਾਲ ਕਰਦੇ ਨੇ, ਪੱਤਰਕਾਰ ਆ ਕੇ ਉਲਝਾਉਂਦੇ ਨੇ ਗੱਲਾਂ ਬਾਤਾਂ 'ਚ, ਕਿਉਂਕਿ ਅਸੀਂ ਕੋਈ ਰਾਜਨੀਤਿਕ ਲੀਡਰ ਤਾਂ ਹੈ ਨਹੀਂ, ਇੰਨਾ ਕੋਈ ਗਿਆਨ ਵੀ ਨਹੀਂ ਹੈ। ਹੁਣ ਉਹਨਾਂ ਨੂੰ ਕੁਰਸੀ ਜਾਂਦੀ ਲੱਗਦੀ ਦੀਂਹਦੀ ਆਪਦੀ, ਤਾਂ ਉਹਨਾਂ ਨੂੰ ਡਰ ਲੱਗਦਾ। ਉਹਨਾਂ ਨੇ ਮੌਜਾਂ ਕਰੀਆਂ, ਚੋਰੀਆਂ ਕਰੀਆਂ, ਲੁੱਟਾਂ ਕਰੀਆਂ, ਕੀ ਕੁਛ ਕਰਿਆ। ਨਸ਼ਾ ਵਿਕਦਾ ਯਾਰ ਗਲੀ ਦਾ ਏਰੀਆ ਮੈਂ ਦੇਖ ਕੇ ਮੈਨੂੰ ਤਾਂ ਅਲਕਤ ਆਉਣ ਲੱਗੀ ਯਾਰ, ਇੰਨਾ ਨਸ਼ਾ ਯਾਰ। ਇੱਥੇ ਮੇਰੇ ਮੂਹਰੇ ਪੰਜ ਛੇ ਗੱਡੀਆਂ ਲੱਗੀਆਂ, ਉਹ ਵੀਹ ਬੱਚੇ ਤਾਂ ਮੈਂ ਕਰਦੇ ਦੇਖ ਲੈ ਨਸ਼ਾ, ਕੋਈ ਇੱਧਰ ਨੂੰ ਲੈ ਗਿਆ, ਕੋਈ ਇੱਧਰ ਨੂੰ ਲੈ ਗਿਆ, ਕੋਈ ਇੱਧਰ ਨੂੰ ਲੈ ਗਿਆ। ਇਹ ਨਸ਼ਾ ਕੌਣ ਮੁਕਾਊਗਾ? ਜੇ ਆਪਣੇ ਸਿੰਘ ਆਉਣਗੇ ਤਾਂ ਮੁੱਕੂਗਾ। ਇਹ ਤਾਂ ਬਕਿਆਉਂਦੇ ਨੇ ਇਹਨਾਂ ਦੇ ਲੀਡਰ ਤਾਂ, ਜੇ ਨਹੀਂ ਬਕਿਆਉਂਦੇ ਤਾਂ ਕਹੋ।
ਇਹਨਾਂ ਨਸ਼ਾ ਵੇਚਣ ਵਾਲੇ ਤਾਂ ਵਿਰੋਧੀ ਕੈਂਡੀਡੇਟ ਨਸ਼ਾ ਵੇਚਣ ਲਈ ਖੜਾ ਕਰੇ, ਉਹਨਾਂ ਕੋਲੇ ਪਾਵਰ ਹੈ, ਉਹਨਾਂ ਕੋਲੇ ਪੈਸਾ, ਉਹਨਾਂ ਕੋਲੇ ਗੁੰਡੇ ਬਦਮਾਸ਼ ਨੇ। ਅੱਜ ਸਵੇਰੇ ਵੀ ਮੈਂ ਅਸੀਂ ਨੌ ਵਜੇ ਦੇ ਸਾਢੇ ਨੌ ਵਜੇ ਪਹੁੰਚ ਗਏ, ਕਹਿੰਦੇ ਕੋਈ ਐਵੇਂ ਅੱਗੇ ਗੈਂਗਸਟਰ ਹੈ, ਕੋਈ ਧਮਕੀਆਂ ਦਿੰਦਾ, ਇਕੱਠ ਨਹੀਂ ਹੋਣ ਦੇਣਾ। ਮੈਂ ਕਿਹਾ ਯਾਰ ਆਪਾਂ ਨੂੰ ਕੌਣ ਗੈਂਗਸਟਰ, ਗੁਰੂ ਕੀ ਫੌਜ ਨੂੰ ਕੌਣ ਰੋਕਦਾ, ਉਹ ਤਾਂ ਆਪਣੇ ਬੱਚੇ ਨੇ। ਲੈ ਮੇਰੀ ਗੱਲ ਕਰਾ ਦਿਓ, ਕੌਣ ਹੈ, ਮੈਂ ਪੁੱਛ ਲੈਣਾ ਭਾਈ ਕਾਹਦੇ ਵਾਸਤੇ। ਉਹ ਕੋਈ ਉਹ ਵੀ ਫੇਕ ਇਹੀ ਬਣਾ ਕੇ ਐਵੇਂ ਨਾ ਘਬਰਾਇਆ ਕਰੋ। ਆਪਾਂ ਨੂੰ ਕੋਈ ਨਹੀਂ ਕਿਤੇ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੇ ਹੋ ਗਏ, ਕਿਧਰੇ ਨਹੀਂ ਸਣੀ ਲੁਕਿਆ ਬੈਠਾ ਵੀ ਕੜੇ ਮਾਰੂਗਾ ਮੱਥੇ ਜਾ ਕੇ। ਉਹ ਦੋਸ਼ੀਆਂ ਦੇ ਮਾਰਦਾ, ਦੋਸ਼ੀਆਂ ਦੇ ਨਹੀਂ ਮਾਰਦਾ, ਦੋਸ਼ੀਆਂ ਦੇ ਮਾਰਦਾ। ਸੋ ਭਾਈ ਵੋਟਾਂ ਪਾਇਓ ਗੱਜ ਵੱਜ ਕੇ। ਮੈਨੂੰ ਰਾਜਨੀਤੀ ਦੀ ਬਾਹਲੀ ਸੂਝ ਪਰਖ ਹੈ ਨਹੀਂ, ਬੋਲਣਾ ਨਹੀਂ ਆਉਂਦਾ ਇਸ ਮੁੱਦੇ ਤੇ, ਹਨਾ। ਹੱਥ ਬੰਨ੍ਹ ਕੇ ਕਹਿਣੇ ਆ ਵੀ ਵੋਟਾਂ ਪਾਇਓ। ਪਹਿਲਾਂ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਇਆ ਹਨਾ, ਹੁਣ ਜੇਕਰ ਤੁਸੀਂ ਇਹ ਸੀਟ ਜਿਤਾਉਣੇ ਹੋ ਤਾਂ ਦੋ ਹਜ਼ਾਰ ਸਤਾਈ ਆਪਣੀ ਹੈ।
ਬੋਲੇ ਸੋ ਨਿਹਾਲ।
ਇੱਕ ਗੱਲ ਇਹ ਮੇਰੀ ਯਾਦ ਰੱਖੀ, ਇੱਕ ਗੱਲ ਇਹ ਮੇਰੀ ਯਾਦ ਰੱਖਿਓ, ਤੁਹਾਡੀ ਗਿਆਰਾਂ ਤਰੀਕ ਨੂੰ ਚੌਦਾਂ ਨੰਬਰ ਬਾਲਟੀ ਤੇ ਲਾ ਕੇ ਉਹ ਮੋਹਰ ਦੂਜੀਆਂ ਪਾਰਟੀਆਂ ਨੂੰ ਕੀ ਕਰ ਦੋ, ਚੌਦਾਂ ਤਰੀਕ ਨੂੰ ਬਾਲਟੀ ਤੇ ਮੋਹਰ ਲਾ ਕੇ ਦੂਜੀਆਂ ਪਾਰਟੀਆਂ ਦੀ ਸਫਾਈ ਕਰ ਦੋ। ਧੀਆਂ ਭੈਣਾਂ ਬੈਠੀਆਂ ਨਹੀਂ, ਮੈਂ ਕੁਝ ਹੋਰ ਕਹਿੰਦਾ ਹਨਾ। ਸਾਫ਼ ਕਰ ਦੋ ਨਾ ਕੁੱਤਿਆਂ ਨੂੰ, ਚੋਰਾਂ ਨੂੰ, ਬੇਸ਼ਰਮ ਲੋਕਾਂ ਨੂੰ ਜਿਨ੍ਹਾਂ ਨੇ ਆਪਾਂ ਨੂੰ ਖਾ ਲਿਆ। ਅਠਾਰਾਂ ਪਰਚੇ ਪਾ ਰੱਖਿਆ ਜੀ ਮੇਰੇ ਤੇ, ਅਠਾਰਾਂ ਪੂਰੇ ਪੰਜਾਬ 'ਚ ਜੇ ਕਿਸੇ ਦੇ ਪਾਏ ਹੋਣ ਤਾਂ ਕਹੋ, ਕੱਲੇ ਨਸ਼ਾ ਰੋਕਣ ਦੇ ਵੀ ਨਸ਼ਾ ਰੋਕਦਾ। ਮੇਰੇ ਪਿਓ ਤੇ ਵੀ ਪਾਤੇ ਆ ਇਹਨਾਂ ਨੇ। ਸਰਦਾਰ ਬਾਪੂ ਤਰਸੇਮ ਸਿੰਘ ਜੀ ਨੇ ਜ਼ਮਾਨਤਾਂ ਕਰਵਾਈਆਂ ਸਾਡੀਆਂ ਹਾਈ ਕੋਰਟ ਹੁਣ ਮੇਰੇ ਬਾਪੂ ਜੀ ਦੀਆਂ ਤੇ ਮੇਰੀ ਟੀਮ ਦੇ ਕੁਝ ਬੰਦਿਆਂ ਦੀਆਂ। ਹਾਏ ਮਹੀਨੇ ਜ਼ਮਾਨਤ ਕਰਾਉਣੀ ਪੈਂਦੀ ਹੈ ਇਹਨਾਂ ਬੁੱਚੜਾਂ ਦੇ ਰਾਜ 'ਚ। ਝੂਠੇ ਪਰਚੇ ਪਾਏ ਨੇ। ਕੋਈ ਨਸ਼ਾ ਰੋਕਣ ਦੇ, ਜਿਵੇਂ ਤੁਸੀਂ ਰੋਕਣ ਲੱਗ ਜਾਓ ਨਸ਼ਾ ਤੁਹਾਡੇ ਤੇ ਪਾ ਦੇਣਾ। ਇੱਥੇ ਵੇਚਣ ਵਾਲੇ ਬਥੇਰੇ ਮੇਰੇ ਭਰਾ ਹੋਣਗੇ, ਗੁੱਸਾ ਨਾ ਕਰੋ ਯਾਰ, ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਵੀ ਗੁਰਸਿੱਖ ਹੋ ਯਾਰ, ਛੱਡੋ ਪਰਾਂ ਇਹ ਕੁੱਤਾ ਕੰਮ ਯਾਰ। ਚਿੱਟੇ ਵਾਲਾ ਕੰਮ ਕਹਿਣਾ, ਕੋਈ ਫੀਮ ਭੁੱਕੀ ਦੇ ਆਪਾਂ ਵਿਰੋਧੀ ਨਹੀਂ ਹੈਗੇ, ਕੋਈ ਤਾਂ ਖਸ ਖਸ ਦੀ ਖੇਤੀ ਤਾਂ ਹੋਣੀ ਚਾਹੀਦੀ ਹੈ, ਉਹਦੀ ਮੰਗ ਕਰਦੇ ਆ, ਜ਼ਰੂਰੀ ਹੈ। ਚਿੱਟਾ ਮਾੜਾ ਜ਼ਹਿਰ ਹੈ, ਜਿਹਦੇ ਨਾਲ ਸਾਡੇ ਬੱਚੇ ਮਰਦੇ ਨੇ। ਖਾਣ ਪੀਣ ਵਾਲਾ ਦਾ ਇਲਾਜ ਕਰਵਾਵਾਂਗੇ, ਸਣੀ ਨੂੰ ਜਿਤਾਓ। ਤੁਹਾਡੇ ਵਾਅਦਾ ਕਰਦੇ ਆ, ਟੂਰਨਾਮੈਂਟ ਹੋਣਗੇ ਆਪਦੇ ਆਪਦਾ ਯਾਰ ਸ਼ਰੀਫ ਜਮਾ ਗੁਰਸਿੱਖ ਬੰਦਾ ਮਿਹਰ ਕਰਦਾ ਯਾਰ, ਫਿਰ ਕਰਦਾ ਮਾਰਦਾ ਇੱਕ ਦੋ ਨੂੰ ਬਾਈ, ਮਰਦੇ ਨਹੀਂ, ਮਰਦੇ ਨਹੀਂ। ਚਲੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਗ ਤੇਗ ਪੰਥ ਕੀ।
ਜੀਤ ਖਾਲਸਾ, ਪੰਥ ਮਹਾਰਾਜ ਕੇ।
ਰਾਜ ਕਰੇਗਾ ਝੂਲ ਤੇ ਨਿਸ਼ਾਨ ਰਹੇ ਭਾਈ ਦੀਪ ਸਿੱਧੂ ਤੇਰੀ ਸੋਚ ਤੇ, ਭਾਈ ਦੀਪ ਸਿੱਧੂ ਤੇਰੀ ਸੋਚ ਤੇ, ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ, ਸਰਦਾਰ ਅੰਮ੍ਰਿਤਪਾਲ ਸਿੰਘ ਖਾਲਸਾ।
ਪਹਿਰਾ ਦਿਆਂਗੇ, ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ ਜਿੰਦਾਬਾਦ।
ਇੱਕ ਗੱਲ ਛੋਟੀ ਹੋਰ ਹੈ, ਇਹ ਕਹਿੰਦੇ ਨੇ ਸਰਬਜੀਤ ਸਿੰਘ ਖਾਲਸਾ ਬੋਲਦਾ ਨਹੀਂ, ਸਰਬਜੀਤ ਸਿੰਘ ਖਾਲਸਾ ਬੋਲਦਾ ਨਹੀਂ। ਪਹਿਲਾਂ ਤਾਂ ਆਰੇ ਫੁੱਫੜ ਨੂੰ ਡਿਬਰੂਗੜ੍ਹ ਤੋਂ ਕੱਢਿਓ, ਸੋਨੂੰ ਨਾ ਅੰਦਰ ਬਾੜ ਦੇ ਬੋਲ ਬੋਲ ਤਾਂ ਮੈਨੂੰ ਨਹੀਂ ਮੈਨੂੰ ਲੈ ਜਾਓ। ਤੇ ਜਿਹੜਾ ਤੁਹਾਡਾ ਵੱਡਾ ਫੁੱਫੜ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਦਾ ਬੋਲਿਆ ਅਮਰੀਕਾ ਤੱਕ ਸੁਣਿਆ ਜਾਂਦਾ ਸੀ, ਉਹ ਫੁੱਫੜ ਨੂੰ ਤੁਸੀਂ ਸਾਰਿਆਂ ਨੇ ਇਕੱਠਾ ਹੋ ਕੇ ਰਲਾਇਆ। ਹੁਣ ਤੁਸੀਂ ਆਹ ਫੁੱਫੜ ਨੂੰ ਵੀ ਇਕੱਠਾ ਹੋ ਕੇ ਰਲਾਉਣ ਨੂੰ ਹਰਾਉਣ ਨੂੰ ਫਿਰਦੇ ਹੋ, ਪਰ ਇਹ ਹਾਰਦਾ ਨਹੀਂ। ਸੋ ਮੇਰਾ ਗੁੱਸਾ ਲੱਗੂ ਬੋਲਿਆ, ਜਿਤਾਇਓ ਭਾਈ, ਵੋਟਾਂ ਪਾਇਓ, ਆਪਦਾ ਫਰਜ਼ ਸਮਝ ਕੇ, ਨਹੀਂ ਛਿੱਤਰ ਖਾਵਾਂਗੇ, ਛਿੱਤਰ ਮਾਰਨਗੇ ਆਪਣੇ ਘਰਾਂ 'ਚ ਵੜ ਵੜ ਕੇ। ਕੱਲ ਸਾਡੇ ਮਾਨਸਾ ਨੂੰ ਕਾਊਂਟਰ ਕਰਿਆ ਝੂਠਾ, ਗੋਲੀਆਂ ਮਾਰ ਕੇ ਬੱਚਿਆਂ ਦੇ ਗਿੱਟਿਆਂ 'ਚ ਗੋਲੀਆਂ ਮਾਰਦੇ ਨੇ, ਹੁਣ ਵੀ ਮਾਰਦੇ ਨੇ, ਝੂਠ ਹੋਈ ਅੱਗੇ ਪਿਸਤੌਲ ਬਰਾਮਦ ਕਰਾਉਣ ਗਏ ਸੀ। ਉਹ ਇੱਕ ਵਾਰ ਹੁੰਦਾ, ਦੋ ਵਾਰ ਹੁੰਦਾ, ਹਜ਼ਾਰ ਵਾਰ ਹੁੰਦਾ। ਉਹ ਪਾਗਲ ਨੇ ਯਾਰ, ਕੈਮਰਾ ਲੈ ਜਾ ਕਰੋ ਬਾਬਾ ਭਾਈ ਹੱਥ ਲਾਈ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਪਰਮਿੰਦਰ ਜੀ ਝੋਟਾ ਸਾਹਿਬ। ਸਾਡੇ ਕੋਲ ਸਮਾਂ ਬਹੁਤ ਤੇ ਬੁਲਾਰੇ ਜ਼ਿਆਦਾ ਨੇ, ਪਰ ਤੁਹਾਡੀਆਂ ਗੱਲਾਂ ਜਿਹੜੀਆਂ ਨੇ ਉਹ ਕੌੜੀ ਦਵਾਈ ਵਰਗੀਆਂ ਨੇ, ਅਸਰ ਜ਼ਿਆਦਾ ਕਰਦੀਆਂ, ਸਿੱਧੀਆਂ ਨੇ, ਇੰਨੀਆਂ ਹੀ ਬੜੀਆਂ ਨੇ। ਸੋ ਮਾਫੀ ਚਾਹੁੰਦਾ, ਸਮਾਂ ਹੋਰ ਨਹੀਂ ਦੇ ਸਕੇ। ਇਸ ਦੇ ਨਾਲ ਹੀ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੀਹਵੀਂ ਸਦੀ ਦੇ ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਭਰਾਤਾ ਸਰਦਾਰ ਹਰਚਰਨ ਸਿੰਘ ਜੀ, ਕੈਪਟਨ ਹਰਚਰਨ ਸਿੰਘ ਜੀ ਰੋਡੇ, ਉਹ ਸਵੇਰੇ ਚੜ੍ਹਾਈ ਕਰ ਗਏ ਨੇ। ਸੋ ਉਹ ਬਹੁਤ ਹੀ ਨਿਤਨੇਮੀ ਸਿੱਖ ਸੰਘਰਸ਼ ਤੇ ਸਿਆਸਤ ਦੇ ਵਿੱਚ ਸਰਗਰਮ ਰਹੇ, ਨਿਤਨੇਮੀ ਸਨ। ਉਹਨਾਂ ਦਾ ਜੀਵਨ ਸਾਡੀ ਸਮੁੱਚੀ ਕੌਮ ਲਈ ਪ੍ਰੇਰਨਾਦਾਇਕ ਹੈ। ਸੋ ਸਿੰਘ ਚੜ੍ਹਾਈ ਕਰਨ ਤੇ ਵੀ ਜਿਹੜੇ ਉਹ ਜਕਾਰੇ ਲਾਉਂਦੇ ਆ, ਮੈਂ ਉਹਨਾਂ ਦੇ ਨਾਮ ਤੇ ਇੱਕ ਜਕਾਰਾ ਲਾਵਾਂਗਾ। ਜਕਾਰੇ ਦਾ ਜਵਾਬ ਜਕਾਰੇ ਵਿੱਚ ਦੇਣਾ। ਬੋਲੇ ਸੋ ਨਿਹਾਲ। ਇਸ ਦੇ ਨਾਲ ਹੀ ਬੇਨਤੀ ਹੈ ਕਿ ਕੁਝ ਸਿੰਘ ਜਿਹੜੇ ਉੱਠ ਕੇ ਤੇ ਲੰਗਰ ਵੱਲ ਵੀਰਾ ਘੱਤ ਕੇ ਚਲੇ ਗਏ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਥੋੜਾ ਬਹੁਤ ਅਹਿਸਾਸ ਕਰੋ, ਤੁਹਾਡੇ ਸਾਹਮਣੇ ਬੜੀ ਵੱਡੀ ਲੀਡਰਸ਼ਿਪ ਆ ਕੇ ਬੈਠੀ ਆ। ਇਹ ਬੜਾ ਵੱਡਾ ਇਤਿਹਾਸ ਸਿਰਜਣ ਜਾ ਰਹੇ ਆ ਸਾਰੇ, ਤੁਸੀਂ ਇਸ ਇਤਿਹਾਸ ਦਾ ਹਿੱਸਾ ਹੋ। ਤੇ ਫਿਰ ਰੋਟੀ ਜ਼ਰੂਰੀ ਹੈ ਕਿ ਸਾਡਾ ਭਵਿੱਖ ਜ਼ਰੂਰੀ ਹੈ? ਸੋ ਕਿਰਪਾ ਕਰਕੇ ਪੰਡਾਲ 'ਚ ਪਹੁੰਚੋ। ਮੈਂ ਹੁਣ ਬੇਨਤੀ ਕਰੂੰਗਾ ਭਾਈ ਸਤਨਾਮ ਸਿੰਘ ਜੀ ਮਨਾਵਾ, ਉਹ ਥੋੜਾ ਜਿਹਾ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਮਿੰਟ ਲਈ ਆਪਣੇ ਵਿਚਾਰਾਂ ਦੀ ਸਾਂਝ ਪਾਉਣ। ਭਾਈ ਸਤਨਾਮ ਸਿੰਘ ਜੀ ਮਨਾਵਾ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਤੁਹਾਡੇ ਦਰਸ਼ਨ ਦਿਦਾਰਿਆਂ ਦੀ ਖੁਸ਼ੀ ਅੰਦਰ ਫਤਿਹ ਅਰਜ ਕਰਦਾ। ਫਤਿਹ ਗੱਜ ਵੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਟੇਜ ਸਕੱਤਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕਿ ਵੀਹਵੀਂ ਸਦੀ ਦੇ ਮਹਾਨ ਸ਼ਹੀਦ, ਮਹਾਨ ਸਿੱਖ ਆਗੂ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਾਈ ਸਾਹਿਬ ਕੈਪਟਨ ਹਰਚਰਨ ਸਿੰਘ ਜੀ ਰੋਡੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੰਘਰਸ਼ ਵਿੱਚ ਲੰਘਾਈ ਔਰ ਉਹਨਾਂ ਦੇ ਪਰਿਵਾਰ ਦੇ ਘੱਟੋ ਘੱਟ ਪੰਦਰਾਂ ਤੋਂ ਵੀਹ ਜੀ ਜਿਹੜੇ ਆ ਉਹ ਸੰਘਰਸ਼ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ। ਮੈਂ ਭਾਵੇਂ ਮੈਂ ਆਪਣਾ ਬੋਲਣਾ ਛੱਡ ਦੇਵਾਂਗਾ, ਪਰ ਮੈਂ ਇਸ ਸੰਬੰਧ ਵਿੱਚ ਆਪ ਸਾਰੇ ਸਿੰਘਾਂ ਨੂੰ, ਕਿਉਂਕਿ ਅੰਮ੍ਰਿਤਧਾਰੀ ਬੈਠੇ ਹੋ, ਉਹਨਾਂ ਨੂੰ ਕੇਵਲ ਇੱਕ ਪਾਠ ਆ ਜਿਹੜਾ ਉਹ ਮੈਂ ਅੱਗੇ ਬੋਲਾਂਗਾ, ਮਗਰ ਜ਼ਰੂਰ ਬੋਲੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੋਰ ਕਰਾਂਗਾ ਕਿ ਬਹੁਤ ਕੁਝ ਸੁਣਨ ਨੂੰ ਮਿਲਿਆ। ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸੀ ਕਿ ਬੰਦਾ ਜਨਮ ਤੋਂ ਲੈ ਕੇ ਮਰਨ ਤੱਕ ਸਟੂਡੈਂਟ ਰਹਿੰਦਾ ਹੈ। ਖਾਲਸਾ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਵੈਸੇ ਤਾਂ ਇਹ ਜਿਹੜੀ ਸੋਚ ਹੈ ਇਹ ਚੌਦਾਂ ਸੌ ਉਣਹੱਤਰ ਈਸਵੀ ਤੋਂ ਲੈ ਕੇ ਪਰਮ ਸਤਿਕਾਰਯੋਗ ਖਾਲਸਾ ਜੀ ਦੋ ਸੌ ਉਨਤਾਲੀ ਸਾਲ ਲੱਗੇ, ਉਹਦੇ ਵਿੱਚ ਬਾਬਰ ਆਇਆ, ਉਹਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹਾਦਤ ਆਈ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆਈ ਔਰ ਨੰਦੇੜ ਦੀ ਧਰਤੀ ਉੱਤੇ ਜਾ ਕੇ ਇਹ ਗੱਲ ਕਹੀ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਸ ਤੋਂ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਆਇਆ। ਇੱਥੇ ਚਾਲੀ ਸਾਲ ਅਸਾਂ ਰਾਜ ਕੀਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕਰਕੇ। ਪਰੰਤੂ ਖਾਲਸਾ ਜੀ, ਵੀਹਵੀਂ ਸਦੀ ਦੇ ਮਹਾਨ ਜਰਨੈਲ ਜਿਹਦੇ ਨਾਂ ਉੱਤੇ ਇਹ ਗੱਲ ਬਣਦੀ ਹੈ, ਗੱਲ ਕਹਿੰਦੇ ਫੱਬਦੇ ਆ, ਗੱਲ ਆਂਦੇ ਫੱਬਦੇ ਆ ਕਿ ਭਿੰਡਰਾਂ ਵਾਲਿਆ ਤੇਰੀ ਸੋਚ ਤੇ, ਭਿੰਡਰਾਂ ਵਾਲਿਆ ਤੇਰੀ ਸੋਚ ਤੇ। ਪਰਮ ਸਤਿਕਾਰਯੋਗ ਖਾਲਸਾ ਜੀ, ਉਹੀ ਸੰਘਰਸ਼ ਮੈਂ ਪਿੱਛੇ ਵੀ ਬੇਨਤੀ ਕੀਤੀ ਸੀ ਕਿ ਉਸ ਸੋਚ ਨੂੰ ਭਾਈ ਦੀਪ ਸਿੰਘ ਸਿੱਧੂ ਨੇ ਅੱਗੇ ਤੋਰਿਆ, ਭਾਈ ਅੰਮ੍ਰਿਤਪਾਲ ਸਿੰਘ ਨੇ ਅੱਗੇ ਤੋਰਿਆ, ਤੇ ਅੱਜ ਉਸ ਸੋਚ ਨੂੰ ਪਰਮ ਸਤਿਕਾਰਯੋਗ ਖਾਲਸਾ ਜੀ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਉਸ ਸੰਦੀਪ ਸਿੰਘ ਸੰਨੀ ਨੇ ਕਿਉਂ ਮਾਰਿਆ? ਮੇਰੇ ਤੋਂ ਪਹਿਲਾਂ ਜਸਕਰਨ ਸਿੰਘ ਬਹੁਤ ਵਧੀਆ ਬੋਲ ਕੇ ਗਿਆ, ਮੇਰਾ ਭਰਾ। ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਨੂੰ ਸਿਹਤਯਾਬੀ ਬਖਸ਼ੇ। ਕਿਉਂ ਮਾਰਿਆ? ਪਰਮ ਸਤਿਕਾਰਯੋਗ ਖਾਲਸਾ ਜੀ, ਇੱਥੇ ਹਿੰਦੁਸਤਾਨ ਦੀ ਸਰਕਾਰ ਨੇ ਦਰਬਾਰ ਸਾਹਿਬ ਤੇ ਫੌਜੀ ਹਮਲਾ ਕੀਤਾ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸੀਨੇ ਵਿੱਚ ਗੋਲੀਆਂ ਮਾਰੀਆਂ, ਤੇ ਫਿਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਾਥੀਆਂ ਸਮੇਤ ਸ਼ਹਾਦਤ ਦਾ ਜਾਮ ਪੀ ਗਏ। ਉਹ ਸ਼ਹਾਦਤ ਤੋਂ ਬਾਅਦ ਖਾਲਸਾ ਜੀ ਇੰਦਰਾ ਗਾਂਧੀ ਆਈ ਤੇ ਫਿਰ ਸਤਵੰਤ ਸਿੰਘ ਬੇਅੰਤ ਸਿੰਘ ਆਇਆ, ਤੇ ਫਿਰ ਜੇ ਇੱਥੇ ਮੱਸਾ ਰੰਗੜ ਆਵੇਗਾ ਤੇ ਫਿਰ ਸੁੱਖਾ ਸਿੰਘ ਮਤਾਬ ਸਿੰਘ ਆਵੇਗਾ, ਤੇ ਜੇ ਬੇਅੰਤਾ ਬੁੱਚੜ ਆਵੇਗਾ ਤੇ ਇੱਥੇ ਹਵਾਰਾ ਆਵੇਗਾ, ਇੱਥੇ ਰਾਜੋਆਣਾ ਭਾਈ ਤਾਰਾ ਤੇ ਦਲਾਵਰ ਸਿੰਘ ਆਵੇਗਾ।
ਬੋਲੇ ਸੋ ਨਿਹਾਲ।
ਪਰਮ ਸਤਿਕਾਰਯੋਗ ਖਾਲਸਾ ਜੀ, ਤੇ ਜੇ ਸੂਬਾ ਆਵੇਗਾ, ਸੂਬੇ ਦਾ ਜ਼ਿਕਰ ਕਰਕੇ ਗਿਆ ਮੇਰਾ ਵੀਰ, ਸੂਬਾ ਉਹਨੇ ਇਕੱਲੇ ਸਿੱਖਾਂ ਨੂੰ ਨਹੀਂ ਮਾਰਿਆ। ਮੇਰੇ ਕੋਲੇ ਅੱਜ ਵੀ ਤੱਥ ਨੇ, ਆ ਤਰਨ ਤਾਰਨ ਜਾ ਕੇ ਪੁੱਛ ਲਓ, ਜੰਡਿਆਲੇ ਨੂੰ ਸੜਕ ਜਾਂਦੀ ਉੱਥੇ ਚੌਂਕ ਆ, ਉੱਥੋਂ ਦਾ ਇੱਕ ਚਮਨ ਲਾਲ ਬੰਦਾ, ਉਹਦਾ ਉਹਨੂੰ ਚੁੱਕ ਕੇ ਜਦੋਂ ਉਹਦਾ ਬਾਪ ਮਗਰ ਗਿਆ, ਉਹਦੇ ਤੇ ਵੀ ਤਸ਼ੱਦਦ ਕੀਤਾ। ਉਹ ਬੰਦੇ ਨੇ ਵੀਹ ਸਾਲ ਲਗਾਤਾਰ ਸੰਘਰਸ਼ ਕੀਤਾ ਔਰ ਉਹਦੇ ਵਿੱਚ ਜਿਹੜਾ ਇਹ ਗੱਲ ਅਖਵਾਉਂਦਾ ਸੀ ਗੁਰਬਚਨਾ ਕਿ ਮੈਂ ਮਾਣੋ ਚਾਲ ਹਾਂ, ਤੂੰ ਗੁਰਬਚਨ ਤੂੰ ਗੁਰਬਚਨ ਸਿੰਘ ਮਾਣੋ ਚਾਲ ਦਾ ਪੈਰ ਵਰਗਾ ਨਹੀਂ, ਜਿਹਨੇ ਕੌਮੀ ਸ਼ਹਾਦਤ ਦਿੱਤੀ, ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਰਿਹਾ ਤੇ ਤੂੰ ਉਹਦਾ ਕਰਕੇ ਗੁਰਬਚਨ ਸਿੰਘ ਆਪਣਾ ਨਾਂ ਮਾਣੋ ਚਾ ਲਿਖਵਾਉਂਦਾ ਸਾਂ। ਔਰ ਉਸ ਕੇਸ ਵਿੱਚ ਚਾਰ ਬੰਦੇ ਅੰਦਰ ਨੇ, ਉਹ ਬੰਦਾ ਮਰ ਗਿਆ ਆਪਣੇ ਬਾਪ ਦਾ ਬਦਲਾ ਲੈਂਦਾ ਲੈਂਦਾ। ਸੋ ਮੈਂ ਪਰਮ ਸਤਿਕਾਰਯੋਗ ਖਾਲਸਾ ਜੀ ਇੱਕੋ ਬੇਨਤੀ ਕਰਨੀ ਹੈ ਕਿ ਸੰਨੀ ਨੇ ਆਪਣੇ ਛੋਟੇ ਜਿਹੇ ਤੀਹਾਂ ਦਿਨਾਂ ਦੇ ਬੱਚੇ ਦੀ ਪਰਵਾਹ ਨਾ ਕਰਕੇ ਤੇ ਉਹਨੂੰ ਜਿਹੜਾ ਸੂਰੀ ਸੀ ਉਹਨੂੰ ਗੱਡੀ ਚੜਾਇਆ। ਵੇਖੋ ਕੁਦਰਤ ਦਿਨ ਫੇਰਦੀ ਆ, ਕੁਦਰਤ ਬਹੁਤ ਵੱਡੀ ਆ। ਔਰ ਪੰਜਾਬ ਦੀ ਸਰਕਾਰ ਨੇ ਇਹ ਹੁਕਮ ਕਰ ਦਿੱਤਾ ਕਿ ਤੁਸੀਂ ਇਹਨੂੰ ਅੰਮ੍ਰਿਤਸਰ ਤੋਂ ਬਦਲ ਕੇ ਪਟਿਆਲੇ ਲੈ ਜਾਓ। ਵੇਖੋ ਉੱਥੇ ਉਹਨੂੰ ਭੇਜਿਆ ਔਰ ਉੱਥੇ ਜਾ ਕੇ ਉਹਨੇ ਸੂਬੇ ਨੂੰ ਮਾਰਿਆ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਭਰਾਓ, ਇਹ ਸੰਨੀ ਨੇ ਜਾਤ ਦੇ ਤੌਰ ਤੇ ਕੋਈ ਵੈਰ ਵਿਰੋਧ ਨਹੀਂ, ਉਹਨੇ ਜ਼ੁਲਮ ਦਾ ਟਾਕਰਾ ਜਿਹਨੇ ਸਾਡੇ ਬੱਚੇ ਮਾਰੇ। ਆ ਅੱਜ ਮੈਂ ਮੰਨਦਾ ਕਿ ਸਾਰਾ ਪੰਜਾਬ ਇੱਥੇ ਬੈਠਾ, ਪਰ ਭਰਾਓ ਆ ਮੇਰੇ ਸਾਥੀ ਬੈਠੇ ਨੇ, ਅਸੀਂ ਇਹ ਜਿਹੜਾ ਸੰਤਾਪ ਸੀ ਸੂਬੇ ਦਾ ਆਪਣੇ ਪਿੰਡੇ ਤੇ ਹੰਡਾਇਆ। ਅਸੀਂ ਆਪਣੇ ਸਾਡੇ ਚੱਡੇ ਖਿੱਚ ਖਿੱਚ ਪਾੜੇ ਗਏ, ਸਾਡੇ ਤੇ ਤਸ਼ੱਦਦ ਕੀਤੇ ਗਏ, ਸਾਡੀਆਂ ਧੀਆਂ ਭੈਣਾਂ ਨਾਲ ਰੇਪ ਕੀਤਾ ਗਿਆ। ਸੋ ਪਰਮ ਸਤਿਕਾਰਯੋਗ ਖਾਲਸਾ ਜੀ, ਚੌਦਾਂ ਗਿਆਰਾਂ ਤਰੀਕ ਵਾਲੇ ਦਿਨ ਇੱਕ ਮੈਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤਗੜੇ ਹੋ ਜਾਓ। ਸਰਕਾਰ ਘਬਰਾਈ ਪਈ ਹੈ, ਸਰਕਾਰ ਦੇ ਇਸ ਵੇਲੇ ਪੱਲੇ ਕੋਈ ਨਹੀਂ, ਕਿਉਂਕਿ ਨੌਜਵਾਨ ਸਾਰਾ ਜਿਹੜਾ ਉਹ ਸੰਦੀਪ ਸਿੰਘ ਸੰਨੀ ਦੇ ਭਾਈ ਮਨਦੀਪ ਸਿੰਘ ਜੋ ਜੱਸਾ ਸਿੰਘ ਰਾਮਗੜੀਆ ਦੀ ਅੰਸ਼ ਬੰਸ ਹੈ, ਉਹਨਾਂ ਨੇ ਰਾਜ ਭਾਗ ਸਥਾਪਿਤ ਕੀਤਾ ਦਿੱਲੀ 'ਚ। ਅੱਜ ਲੋੜ ਹੈ ਕਿ ਪੰਜਾਬ ਦੇ ਵਿੱਚ ਮਨਦੀਪ ਸਿੰਘ ਨੂੰ ਜਿਤਾ ਕੇ ਅਸੀਂ ਰਾਜ ਭਾਗ ਸਤਾਈ ਵਾਲਾ ਸਥਾਪਿਤ ਕਰਨਾ। ਸੋ ਪਰਮ ਸਤਿਕਾਰਯੋਗ ਖਾਲਸਾ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਉਹਦਾ ਚੋਣ ਨਿਸ਼ਾਨ ਆ ਇਹ ਬਾਲਟੀ, ਤੇ ਮੈਂ ਤੁਹਾਨੂੰ ਪੁੱਛਣਾ ਹੈ, ਆਹ ਵੇਖ ਲੈ ਕੇ ਆਇਆ, ਮੈਂ ਤੁਹਾਨੂੰ ਪੁੱਛਣਾ ਹੈ ਕਿ ਮੋਹਰਾਂ ਕਿੱਥੇ ਲਾਓਗੇ, ਮੋਹਰਾਂ ਕਿੱਥੇ ਲਾਓਗੇ? ਸੋ ਪਰਮ ਸਤਿਕਾਰਯੋਗ ਖਾਲਸਾ ਜੀ, ਪੂਰੇ ਸਾਢੇ ਦਸ ਵਜੇ ਚੌਦਾਂ ਤਰੀਕ ਨੂੰ ਸੰਨੀ ਨੂੰ ਫੋਨ ਇੱਕ ਉਹਨਾਂ ਦੇ ਦੇਣਾ, ਲੱਭ ਲੈਂਦੇ ਨੇ ਅਸੀਂ ਜੇਲ੍ਹਾਂ ਕੱਟੀਆਂ। ਆ ਸਰਬੱਤ ਖਾਲਸੇ ਵਾਲੀ ਟੀਮ ਮੇਰੇ ਨਾਲ ਬੈਠੀ ਹੈ, ਸਾਡੇ ਕੋਲੇ ਵੀ ਮਤਲਬ ਰਹੇ ਨੇ ਫੋਨ ਭਾਵੇਂ ਚੋਰੀ ਸਰਕਾਰਾਂ ਤੋਂ। ਇਹੀ ਬਾਦਲ ਕਹਿੰਦਾ ਸੀ ਕਿ ਜਿੰਨਾ ਚਿਰ ਗੁਰਦੀਪ ਸਿੰਘ ਬਠਿੰਡੇ ਨੂੰ, ਭਾਈ ਮੋਹਕਮ ਸਿੰਘ ਹੋਰਾਂ ਨੂੰ ਤੂੰ ਫੜ ਕੇ ਡੀਜੀਪੀ ਸਾਹਿਬ ਅੰਦਰ ਨਹੀਂ ਦਿੰਦਾ, ਓਨਾ ਚਿਰ ਤੱਕ ਮੈਂ ਦਿਨੇ ਬ੍ਰੇਕਫਾਸਟ ਨਹੀਂ ਕਰਨਾ, ਕੋਈ ਪਰਵਾਹ ਨਹੀਂ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਢੇ ਦਸ ਵਜੇ ਇੱਕ ਫੋਨ ਦੇ ਉੱਤੇ ਇੱਕ ਖਬਰ ਛਪਣੀ ਹੈ, ਤੇ ਉਹ ਬੜਾ ਖਬਰ ਕੀ ਹੈ ਮੈਂ ਤੁਹਾਨੂੰ ਦੱਸਣਾ, ਤੇ ਧਿਆਨ ਨਾਲ ਸੁਣਿਓ। ਖਬਰ ਤਾਂ ਛਪਣੀ ਹੈ ਜੇ ਤੁਸੀਂ ਸਾਰਾ ਜ਼ੋਰ ਲਾਤਾ ਆਪਣੇ ਰਿਸ਼ਤੇਦਾਰਾਂ ਨੂੰ। ਭਰਾਓ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਪੰਜਾਬ ਤੋਂ ਬੰਦੇ ਆਏ, ਤੁਹਾਡੇ ਸਾਰੇ ਭੈਣ ਭਰਾ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਨੂੰ ਕਹੋ ਕਿ ਰਿਸ਼ਤੇਦਾਰ ਲੱਭ ਲੱਭ ਕੇ ਟੈਲੀਫੋਨ ਕਰ ਦਿਓ। ਭਰਾ, ਪਿਓ ਜਿੱਥੇ ਮਰਜ਼ੀ ਵੋਟ ਪਾਵੇ ਤੇ ਜਿਹੜਾ ਨੌਜਵਾਨ ਆ ਉਹ ਨਰਦਾਂ ਕੱਸ ਦਿੰਦਾ ਜੇ, ਉਹਨਾਂ ਦੀਆਂ ਸਾਰੀਆਂ ਵੋਟਾਂ ਵਿਦੇਸ਼ ਵਿੱਚੋਂ ਤੁਹਾਡੇ ਤੁਹਾਨੂੰ ਪੈਣੀਆਂ। ਇਸ ਕਰਕੇ ਵਿਦੇਸ਼ਾਂ ਵਿੱਚ ਟੈਲੀਫੋਨ ਕਹੋ। ਮੈਂ ਕਿਹਾ ਸੀ ਜੌਹਲ ਸਾਹਿਬ ਨੂੰ ਬੈਠੇ ਆ, ਮੈਂ ਕਿਹਾ ਉੱਥੇ ਡਿਬੇਟ ਕਰਾਓ ਵਿਦੇਸ਼ਾਂ ਦੇ ਵਿੱਚ ਕਿ ਅੱਜ ਮਨਦੀਪ ਸਿੰਘ ਨੂੰ ਕੌਮ ਦੀ ਅੰਖ ਵਾਸਤੇ ਜਿਤਾਉਣ ਦੀ ਲੋੜ ਆ। ਸੋ ਜਿਹੜਾ ਸਾਢੇ ਦਸ ਵਜੇ ਖਬਰ ਛਪਣੀ ਆ, ਉਹ ਤੁਹਾਨੂੰ ਖਬਰ ਲੱਗਾ ਦੱਸਣ। ਉਹ ਖਬਰ ਇਹ ਆ ਕਿ ਭਾਈ ਮਨਦੀਪ ਸਿੰਘ ਜੀ, ਭਾਈ ਸਰਦਾਰ ਸੰਦੀਪ ਸਿੰਘ ਜੀ ਸੰਨੀ ਆਪਣੇ ਨਿਕਟਮ ਪ੍ਰਤੀ ਹਰਮੀਤ ਸਿੰਘ ਸੰਧੂ ਸੇ ਆਗੇ ਚੱਲ ਰਿਹਾ ਹੈ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਲਾਡੀ ਨਿੱਜਰ ਜੀ, ਰਾਜੂ ਠਾਕੁਰ, ਭਾਈ ਜਗਤਾਰ ਸਿੰਘ ਜੀ ਸਿੱਧਵਾਂ, ਸ਼ਹੀਦ ਭਾਈ ਸੁਖਵਿੰਦਰ ਸਿੰਘ ਜੀ ਦੇ ਭਰਾਤਾ ਨੇ, ਸਤਿੰਦਰ ਜੀ ਸਿੰਘ ਜੀ ਗਿੱਲ ਸਾਥੀਆਂ ਦੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਭਾਈ ਨਵਦੀਪ ਸਿੰਘ ਜੀ ਜਲਵੇੜਾ ਵਾਟਰ ਕੈਨਨ ਵਾਲੇ, ਉਹ ਵੀ ਸਾਡੇ ਦਰਮਿਆਨ ਬੈਠੇ ਨੇ, ਉਹਨਾਂ ਦਾ ਵੀ ਧੰਨਵਾਦ। ਜੀਓ ਆਇਆਂ। ਮੋਹਨ ਸਿੰਘ ਜੀ ਫਤਿਹਾਬਾਦ, ਉਹਨਾਂ ਦਾ ਵੀ ਧੰਨਵਾਦ। ਉਸ ਦੇ ਨਾਲ ਭਾਈ ਦਮਨਪ੍ਰੀਤ ਸਿੰਘ ਜੀ ਝਬਾਲ, ਰਣਜੀਤ ਸਿੰਘ ਝਬਾਲ, ਅਮਰਜੀਤ ਸਿੰਘ ਸੋਨੂ ਪੰਡੋਰੀ, ਉਹਨਾਂ ਦਾ ਵੀ ਧੰਨਵਾਦ। ਭਾਈ ਰਣਜੀਤ ਸਿੰਘ ਜੀ ਰਾਣਾ, ਉਹਨਾਂ ਦਾ ਵੀ ਧੰਨਵਾਦ। ਹੋਰ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ, ਮਾਝੇ ਦੀਆਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਜਿੰਨੇ ਵੀ ਸਿੰਘ ਇੱਥੇ ਪਹੁੰਚੇ ਨੇ ਆਪਣੇ ਕਾਫਲੇ ਦੇ ਨਾਲ, ਉਹਨਾਂ ਦਾ ਜੀਓ ਆਇਆਂ। ਪੰਥ ਅਕਾਲੀ ਤਰਨਾ ਦਲ ਤੋਂ ਜਥੇਦਾਰ ਦਵਿੰਦਰ ਸਿੰਘ, ਅਕਾਲੀ ਦਲ ਵਾਰਸ ਵਾਰਸ ਪੰਜਾਬ ਦੇ ਜਥੇ ਸਮੇਤ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਜਥੇਦਾਰ ਹਰਪ੍ਰੀਤ ਸਿੰਘ ਜੀ ਉਹ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਹੀ ਬਹੁਤ ਹੀ ਸਤਿਕਾਰਯੋਗ ਪਰਮਜੀਤ ਸਿੰਘ ਜੀ ਅਕਾਲੀ,
ਮਾਈਕ ਲਾ ਲਓ, ਮਾਈਕ ਮਾਈਕ ਮਾਈਕ।
ਸਾਹਮਣੇ ਬੈਠਾ ਹੁੰਦਾ ਵਿੱਚ ਬੈਠਾ ਹੋਰ ਉਹੀ ਤਾਂ ਹੈ।
ਉਸ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਜ਼ਿਆਦਾ ਸਮਾਂ ਨਾ ਲਾਉਣ, ਸਿਰਫ ਦੋ ਮਿੰਟ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਨ। ਉਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਦੀਪ ਸਿੰਘ ਸਿੱਧੂ,
ਹਾਂ, ਤੁਸੀਂ ਆਏ ਨਹੀਂ ਫਿਰ?
ਅੱਜ ਆ ਤਾਂ ਗਿਆ।
ਸ਼ਹੀਦ ਭਾਈ ਦੀਪ ਸਿੰਘ ਸਿੱਧੂ ਦੇ ਭਰਾਤਾ ਭਾਈ ਮਨਦੀਪ ਸਿੰਘ ਜੀ,
ਨਹੀਂ, ਉਦੋਂ ਨਹੀਂ ਆਏ ਨਾਲ।
ਭਾਨੇ ਵਾਲਾ ਆਪਣਾ ਕੀ ਸੰਬੰਧ ਯਾਰ?
ਉਹ ਵੀ ਤਿਆਰ ਰਹਿਣ। ਭਾਈ ਪਰਮਜੀਤ ਸਿੰਘ ਜੀ।